ਇਸ ਵਿੱਚ ਮਸੰਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬ ਹੋਰਾਂ ਨੂੰ ਕਈ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ ਕਹਿ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਕੋ ਇਸ ਸੰਜਿਆ ਕਰ ਰਹੇ ਹਾਂ ਤਾਂ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਉਰੇ ਹਨ ਭਾਈ ਸਾਹਿਬ ਜੀ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦਪਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੀ ਨਹੀਂ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੀ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੇ ਸਵਾਰਥ ਨੂੰ ਆਪਣੀ ਖੌਮੇ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਂਗਲਿ ਸੁਹਿਰਦ ਹੋ ਕੇ ਸੋਚੀਏ ਦੂਜੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਸ਼ਵੈਸ਼ ਚ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਹਬਾਨ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲਗਿਆ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖੀਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹੀਣੇ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਸਿੱਖਿਆ ਨੇ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਆ ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ ਪਾਣੀ ਲਾਣਾ ਹਰੀ ਹੋ ਜਾਏਗੀ ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ ਸਿੱਖੋ ਮੇਰੇ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੋਗਿਆ ਨਾ ਤੇ ਦੁਨੀਆਂ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ ਨੇ ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ ਤਤੀ ਤੋਇ ਨਾ ਪਲਵੇ ਹੂੰ ਜੇ ਜਲ ਟੁੱਬੀ ਦੇ ਫਰੀਦਾ ਜੋ ਡੋਹਾਗਣ ਰੱਬ ਦੀ ਚੂਰਿੰਦੀ ਚੋਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰਫਾੜ ਹੁੰਦੀ ਏ ਮੁਲਾਂਕਣ ਹੁੰਦਾ ਉਦੋਂ ਬਾਅਦ ਕਈ ਵਾਰੀ ਸੀ ਸਾਰੇ ਸੋਚੇ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਹੈ ਪਰ ਯਾਦ ਰੱਖਿਓ ਡੁੱਬੇਗੀ ਕਿਸ਼ਤੀ ਤਾਂ ਡੁੱਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਾਨਿਕ ਬਾਸਕ ਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਦੇ ਪਿਆਰ ਵਾਲੇ ਸਮੂਹ ਗੁਰਨਾਨਕ ਨਾਮ ਲਿਵਾ ਸਿੱਖ ਦੇਸ਼ ਵਿਦੇਸ਼ ਵਿੱਚ ਵੱਸਣ ਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬ ਫਰਾਂ ਨੂੰ ਕਈ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ کہہ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਤਾਂ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਹੋ ਰਹੇ ਹਨ ਭਾਈ ਸਾਹਿਬ ਜੀ ਹੁਸ਼ਕਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦਪਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੇ ਨੇ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਅਸੀਂ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿੱਜਤਾ ਨੂੰ ਆਪਣੇ ਸਵਾਰਥ ਨੂੰ ਆਪਣੀ ਖੌਮੇ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਂਗਰੇਸ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਵਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਸ਼ਵੈਸ਼ ਤੇ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਹਿਬਾਨ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲੱਗਿਆ ਵੀ ਉਸ ਦਸਤਾਰ ਦਾ ਖਿਆਲ ਜਰੂਰ ਰੱਖੀਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹਿਹਣੀ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਸਿਖਾਇਆ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਮੇਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਹੁੰਦਾ ਹੈ ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ ਪਾਣੀ ਲਾਣਾ ਹਰੀ ਹੋ ਜਾਏਗੀ ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ ਸਿੱਖੋ ਮੇਰੀ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੋਗਿਆ ਨਾ ਤੇ ਦੁਨੀਆਂ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ ਤਤੀ ਤੋਇ ਨਾ ਪਲਵੇ ਹੂੰ ਜੇ ਜਲ ਟੁੱਬੀ ਦੇ ਫਰੀਦਾ ਜੋ ਡੁਹਾਗਣ ਰੱਬ ਦੀ ਚੂਰਿੰਦੀ ਚੋਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰਫਾੜ ਹੁੰਦੀ ਏ ਮੁਲਾਂਕਣ ਹੁੰਦਾ ਓਦੋਂ ਬਾਅਦ ਕਈ ਵਾਰੀ ਅਸੀਂ ਸਾਰੇ ਸੋਚੇ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਹੈ ਪਰ ਯਾਦ ਰੱਖਿਓ ਡੁੱਬੇਗੀ ਕਿਸ਼ਤੀ ਤਾਂ ਡੁੱਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਾਨਿਕ ਬਾਸਕ ਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਦੇ ਪਿਆਰ ਵਾਲੇ ਸਮੂਹ ਗੁਰਨਾਨਕ ਨਾਮ ਲਿਵਾ ਸਿੱਖ ਦੇਸ਼ ਵਿਦੇਸ਼ ਵਿੱਚ ਮਸਣ ਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬਹਰਾਂ ਨੂੰ ਕਿਹ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ ਕਹਿ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਤਾਂ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਉਰੇ ਹਨ ਭਾਈ ਸਾਹਿਬ ਜੀ ਕੁਝ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮਚਾਰੀਆ ਹੈ ਉਹ ਬਹੁਤ ਮੰਦ ਭਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੀ ਨਹੀਂ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸਿੱਖ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੇ ਸਵਾਰਥ ਨੂੰ ਆਪਣੀ ਖੌਮੇ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਾਹਮਣੇ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਵੇਸ਼ ਚ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਾਹਿਬਾਂ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲਗਿਆ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖਿਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹੀਣੇ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਆ ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ ਪਾਣੀ ਲਾਣਾ ਹਰੀ ਹੋ ਜਾਏਗੀ ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ ਸਿੱਖੋ ਮੇਰੀ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੋਗਿਆ ਨਾ ਤੇ ਦੁਨੀਆ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ ਨੇ ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ ਤਤੀ ਤੋਇ ਨਾ ਪਲਵੇ ਹਾਂ ਜੇ ਜਲ ਟੁੱਬੀ ਦੇ ਫਰੀਦਾ ਜੋ ਡੋਹਾਗਣ ਰੱਬ ਦੀ ਚੁਰਿੰਦੀ ਚੋਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰ ਫਾੜ ਹੁੰਦੀ ਏ ਮੁਲਾਂਕਣ ਹੁੰਦਾ ਓਦੋਂ ਬਾਅਦ ਕਈ ਵਾਰੀ ਸਾਰੇ ਸੋਚੇ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਹੈ ਪਰ ਯਾਦ ਰੱਖਿਓ ਡੋਬੇਗੀ ਕਿਸ਼ਤੀ ਤਾਂ ਡੋਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਾਨਿਕ ਬਾਸਕ ਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਦੇ ਪਿਆਰ ਵਾਲੇ ਸਮੂਹ ਗੁਰਨਾਨਕ ਨਾਮ ਲਿਵਾ ਸਿੱਖ ਦੇਸ਼ ਵਿਦੇਸ਼ ਵਿੱਚ ਵੱਸਣ ਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬਹਰਾਂ ਨੂੰ ਕਈ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ ਕਹਿ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਤਾਂ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਉਰੇ ਹਨ ਭਾਈ ਸਾਹਿਬ ਜੀ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦ ਭਾਗਾ ਹੈ ਕੌਮੇਂ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੀ ਨਹੀਂ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੀ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੀ ਸੁਵਾਰਥ ਨੂੰ ਆਪਣੀ ਹਉਮੈ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਮ ਰੱਖ ਕੇ ਆਪਾਂ ਕੌਮ ਲਈ ਸੋਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਸ਼ਵੈਸ਼ ਚ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧਿ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਹਬਾਨ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲਗਿਆ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖਿਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹੀਣੇ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਸਿੱਖਿਆ ਨੇ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਪੇ ਬੈਠੇ ਆ ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ ਪਾਣੀ ਲਾਣਾ ਹਰੀ ਹੋ ਜਾਏਗੀ ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ ਸਿੱਖੋ ਮੇਰੀ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖੋ ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੋਗਿਆ ਨਾ ਤੇ ਦੁਨੀਆਂ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ ਨੇ। ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ ਤਤੀ ਤੋਇ ਨਾ ਪਲਵੇ। ਹੂੰ ਜੇ ਜਲ ਟੁੱਬੀ ਦੇ ਫਰੀਦਾ ਜੋ ਡੋਹਾਗਣ ਰੱਬ ਦੀ ਚੋਰਿੰਦੀ ਚੋਰੇ। ਇਹ ਗੱਲ ਯਾਦ ਰੱਖਿਓ। ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ। ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰਫਾੜ ਹੁੰਦੀ ਏ ਮੁਲਾਂਕਣ ਹੁੰਦਾ। ਉਦੋਂ ਬਾਅਦ ਕਈ ਵਾਰੀ ਸੀ ਸਾਰੇ ਸੋਚੇ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਹੈ ਪਰ ਯਾਦ ਰੱਖਿਓ ਡੁੱਬੇਗੀ ਕਿਸ਼ਤੀ ਤਾਂ ਡੁੱਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਨਿਕ ਬਾਸਕ ਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਦੇ ਪਿਆਰ ਵਾਲੇ ਸਮੂਹ ਗੁਰਨਾਨਕ ਨਾਮ ਲੈ ਵਾਲੇ ਸਿੱਖ ਦੇਸ਼ ਵਿਦੇਸ਼ ਵਿੱਚ ਮਸਣ ਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਕਈ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ کہہ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਕਿ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਕਰ ਰਹੇ ਹਨ ਭਾਈ ਸਾਹਿਬ ਜੀ ਹੁਸ਼ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦ ਭਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੇ ਨੇ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੀ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੀ ਸਵਾਰਥ ਨੂੰ ਆਪਣੀ ਹਉਮੈ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਮ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਕਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਵਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਸ਼ਵੈਸ਼ ਤੇ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਹਿਬਾਨ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲਗਿਆਂ ਵੀ ਉਸ ਦਸਤਾਰ ਦਾ ਖਿਆਲ ਜਰੂਰ ਰੱਖੀਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹਿਹਣੀ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਅਸੀਂ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁੱਖ ਦੇਣ ਵਾਲਾ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਆ ਮੇਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਹੁੰਦਾ ਹੈ। ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ। ਪਾਣੀ ਲਾਆ ਹਰੀ ਹੋ ਜਾਏਗੀ। ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ। ਸਿੱਖੋ। ਮੇਰੀ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ। ਯਾਦ ਰੱਖਿਓ ਜੇ ਬਾਣੀ ਦੇ ਖੁੰਦਿਆ ਵੀ ਅਸੀਂ ਸੁੱਕ ਗਏ ਨਾ ਤੇ ਦੁਨੀਆਂ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ। ਬਾਬਾ ਫਰੀਦ ਸਾਹਿਬ ਦੇ ਬਚਨ ਨੂੰ ਚੇਤੇ ਰੱਖਿਓ 33 ਤੋਇਨਾ ਪਲਵੇ ਹੂੰ ਜੇ ਜਲ ਟੁੱਬੀ ਦੇ ਫਰੀਦਾ ਜੋ ਡੋਹਾਗਣ ਰੱਬ ਦੀ ਚੂਰਿੰਦੀ ਚੋਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰਫਾੜ ਹੁੰਦੀ ਏ ਮੁਲਾਂਕਣ ਹੁੰਦਾ ਉਦੋਂ ਬਾਅਦ ਕਈ ਵਾਰੀ ਸਾਰੇ ਸੋਚੇ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰਫ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਪਰ ਯਾਦ ਰੱਖਿਓ ਡੋਬੇਗੀ ਕਿਸ਼ਤੀ ਤਾਂ ਡੋਬेंगे ਸਾਰੇ ਨਾ ਤੂੰ ਹੀ ਬਚੋਗੇ ਨਾ ਸਾਥੀ ਤੇਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਾਂਿਕ ਬਸਕਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਦੇ ਪਿਆਰ ਵਾਲੇ ਸਮੂਹ ਗੁਰਨਾਨਕ ਨਾਮ ਲਿਵਾ ਸਿੱਖ ਦੇਸ਼ ਵਿਦੇਸ਼ ਵਿੱਚ ਵੱਸਣ ਵਾਲਿਆਂ ਨੂੰ ਬੇਨਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਬਹੁਤ ਹੀ ਦੁਖਦਾਈ ਹੈ ਬਹੁਤ ਸਾਰੇ ਸੱਜਣ ਮਿੱਤਰ ਮੈਨੂੰ ਵੀ ਔਰ ਭਾਈ ਸਾਹਿਬ ਹਰਾਂ ਨੂੰ ਕਿਹ ਤਰ੍ਹਾਂ ਦੇ ਨਾਲ ਸ਼ਬਦਾਂ ਦੇ ਨਾਲ ਕਹਿ ਰਹੇ ਹਨ ਕਿ ਅਸੀਂ ਕੁਝ ਬੋਲੀਏ ਪਰ ਕੁਝ ਸਮਝ ਨਹੀਂ ਆਉਂਦੀ ਇਹ ਕਿੱਥੋਂ ਸ਼ੁਰੂ ਕਰੀਏ ਫਿਰ ਵੀ ਕੌਮ ਦਾ ਇੱਕ ਦਰਦ ਹੈ ਉਹ ਅਸੀਂ ਸਾਂਝਾ ਕਰ ਰਹੇ ਹਾਂ ਕਿ ਭਾਈ ਸਾਹਿਬ ਜੀ ਆਪਣੇ ਬਹੁਮੁੱਲੇ ਸ਼ਬਦਾਂ ਦੇ ਖਜ਼ਾਨੇ ਵਿੱਚੋਂ ਤੁਹਾਡੇ ਨਾਲ ਸੰਬੋਧਨ ਹੋ ਰਹੇ ਹਨ ਭਾਈ ਸਾਹਿਬ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਤੋਂ ਜੋ ਕੌਮ ਦੇ ਵਿੱਚ ਘਟਨਾ ਕਰਮ ਚੱਲ ਰਿਹਾ ਹੈ ਉਹ ਬਹੁਤ ਮੰਦ ਭਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੋਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰਤ ਦੀ ਨਹੀਂ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੀ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੇ ਸੁਆਰਥ ਨੂੰ ਆਪਣੀ ਹਉਮੈ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਮ ਰੱਖ ਕੇ ਆਪਾਂ ਕੌਮ ਲਈ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਵੇਸ਼ ਚ ਧੜੇਬੰਦੀ ਚ ਨਾ ਲਵੇ ਕਿ ਸਿੰਘ ਸਾਹਿਬ ਨੂੰ ਲਾਉਣਾ ਸਿੰਘ ਸਾਹਿਬ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧੀ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਾਹਿਬਾਨ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੋਰ ਲਗਿਆ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖਿਏ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋ ਹੀਣੇ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਸਿਖਾਉਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵ